ਮੈਂ ਅੱਜ ਹੀ ਚਲੇ ਆਂ ਕਰ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ ਸਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਕੀ ਉੱਪਰ ਹੈ ਕਿਰਾਏ ਦੇ ਕਰ ਲੈਣਾ ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ ਫਿਰ ਉੱਥੇ ਹੀ ਰਹਿ ਆਂ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਦੀ ਕੜ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੁਭਾੜਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋ ਜੇ ਉਹ ਕਰ ਹਫਤੇ ਚ ਦੋ ਜਾਂ ਤਿੰਨ ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਜਲੰਧਰ ਆ ਜਾ ਆ ਦੋ ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ ਉਹ ਭਾਈ ਜੇ ਕੁਰਸੀ ਬਚੇਗੀ ਤਾਂ ਭਗਵੰਤ ਮਾਨ ਜਲੰਧਰ ਕੁਝ ਕਰ ਸਕੇਗਾ ਕੁਰਸੀ ਦਾ ਬਚਾਵੇ ਆਪਣੀ ਕੁਰਸੀ ਨੂੰ ਖਤਰਾ ਬਣਿਆ ਹੋਇਆ ਐ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਘੁੰਮਣ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੁਭਾੜਨ ਉਨ੍ਹਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ। ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚਲਦੀ ਹੋ ਜੇ। ਚਲੋ ਜੀ ਉਹ ਤਾਂ ਕਹਿੰਦੇ ਪਏ ਨੇ ਕਿ ਅਸੀਂ ਜਲੰਧਰ ਦੇ ਵਿੱਚ ਨਿਆਕੇ ਜਿਹੜਾ ਹੈਗਾ ਜਲੰਧਰ ਦਾ ਕਾਰਜਕਾਰ ਦਿਲਾਉ ਉਹ ਸੰਭਾਂਗੇ ਮਾਜਾ ਤੇ ਦੁਆਬਾ ਦੇ ਜੜੇ ਲੂ ਓਪਣੇ ਉਹਨਾਂ ਨੂੰ ਫਾਇਦਾ ਮਿਲੇਗਾ ਜੇ ਚਲੋ ਜੀ ਜਦੋਂ ਸੀਐਮ ਇੰਤਰੀ ਜਲੰਧਰ ਰਹੇ। ਉਹ ਭਾਈ ਜੇ ਕੁਰਸੀ ਬਚੇਗੀ ਤਾਂ ਭਗਵੰਤ ਮਾਨ ਜਲੰਧਰ ਕੁਝ ਕਰ ਸਕੇਗਾ। ਕੁਰਸੀ ਦਾ ਬਚਾਵੇ ਆਪਣੀ। ਕੁਰਸੀ ਰੂ ਖਤਰਾ ਬਣਿਆ ਹੋਇਆ ਹੈ। ਸਰਕਲ ਸਲੋਗਨ ਦਿੱਤਾ ਕਿੰਦੇ ਆਪ ਦਾ ਐਮਐਲਏ ਆਪ ਦੀ ਸੰਭਾਰ ਯਾਨੀ ਸਾਫ਼ ਤੌਰ ਤੇ ਕਹਿ ਰਹੇ ਜੀ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ ਤੇ ਮਹਿੰਦਰ ਭਗਤ ਜੀ ਨੇ ਕਿਹਾ ਕਿ ਜੇ ਆਪ ਉਹ ਦਾ ਐਮਐਲਏ ਬੋਏ ਤਾਂ ਇਹ ਤਾਂ ਹੀ ਜੰਦਰ ਵੈਸਾ ਕੰਮ ਹੋਊਗਾ ਮਹਿੰਦਰ ਭਗਤ ਜੀ ਹੋਮੋਪੈਥਿਕ ਦੀ ਗੋਲੀ ਹੈ ਨਾ ਖਾਏ ਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਜੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗ੍ਰਾਸ ਰੂਟ ਤੇ ਐਮਸੀ ਰਹੀ ਹੈ ਟਿਪਟੀ ਮੇ ਸੀਨੀਅਰ ਮੇਅਰ ਰਹੀ ਹੈ ਸੀਨੀਅਰ ਡਿਪਟੀ ਮੇਅਰ ਮੇਅਰ ਉਸ ਨੂੰ ਜਿਤਾਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਬੰਦੇ ਨੂੰ ਜਿਤਾਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਐਮਐਲਏ ਛੱਡ ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ ਚ ਜਾਂ ਕੁਝ 1-2 ਮਹੀਨੇ ਦੇ ਵਿੱਚ ਇਹ ਫਾਈਨਲ ਹੋ ਹੀ ਜਾਣਾ ਸਰ ਨਹੀਂ ਪਰ ਇਹ ਗੱਲ ਕਹਿੰਦੇ ਕਿ ਆਪ ਦਾ ਐਮਐਲਏ ਹੋਏਗਾ ਫੇਜ਼ਦੰਦਰ ਵਾਸਤੇ ਕੰਮ ਹੋਵੇਗਾ ਇਹ ਆਪਣੀ ਗਲਤੀ ਵੀ ਯਾਰ ਇਹਨਾਂ ਦਾ ਘਮਾਨ ਬੋਲਦਾ ਹੈ ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆਂ ਇਹਨਾਂ ਨੇ ਪਹਿਲਾ ਐਸੀ ਆਪ ਦਾ ਐਮਐਲਏ ਸਦੀਪ ਸੀਤਲੂੰਗਰਾਰ ਬਣਾ ਕੇ ਕਿਆ ਖਟ ਲਿਆ ਪਹਿਲਾ ਐਸੀ ਰਿੰਕੂ ਨੂੰ ਐਮਪੀ ਬਣਾ ਕੇ ਕਿਆ ਖਟ ਲਿਆ ਇਹਨਾਂ ਦਾ ਤਾਂ ਇੱਥੇ ਪਤਾ ਨਹੀਂ ਕਿਆ ਇਹਨਾਂ ਨੂੰ ਬਖਸ਼ੀਸ਼ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਦਵੇ ਵੈਸੇ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਿਬ ਦੇ ਖਿਲਾਫ ਦਿੱਤਿਆ ਵਾ ਕਿਆ ਨਾਮ ਆ ਰਾਮਨ ਅਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਬਕ ਤਾਬ ਜਾ ਇਹ ਸਾਰੇ ਜਾ ਰਹੇ ਜੇ ਇਹਨੂੰ ਬਣਾ ਵੀ ਲਿਆ ਇਹਨੇ ਟਿਕਲਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪ ਨੇ ਇਹ ਪਹਿਲਾਂ ਹੀ ਭਾਜਪਾ ਜੋ ਆਇਆ ਇਹਦਾ ਬਾਪੂ ਰੋਂਦਾ ਬੈਠਾ ਕਿ ਯਾਰ ਤੂੰ ਭਾਜਪਾ ਨਾ ਛੱਡ ਮੈਨੂੰ ਸਭ ਕੁਝ ਭਾਜਪਾ ਨੇ ਦਿੱਤਾ ਆਪਣੇ ਟੱਪਰ ਨੂੰ ਭਾਜਪਾ ਨੇ ਪਾਲਿਆ ਤੇ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ ਗੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕਦ ਦਨ ਬਦਲੂ ਹੋ ਜਾਵੇ ਇਹਨੂੰ ਆਦਤ ਪਹਿ ਚੁੱਕੀ ਹੈ ਜਿਹੜੇ ਮਹਿੰਦਰ ਭਗਤ ਜੀ ਹੈ ਇਹ ਕਦੇ ਵੀ ਬਦਲ ਸਕਦਾ ਹੈ ਇਸ ਕਰਕੇ ਇਹਨੂੰ ਬਣਾ ਕੇ ਉਹ ਫਾਇਦਾ ਹੀ ਨਹੀਂ ਹੈ ਸੀਐਮ ਹਰਿਆਣਾ ਦਾ ਬਿਆਨ ਆਇਆ ਕਿ ਜਿਹੜੀ ਦਿੱਲੀ ਚ ਜੜੀ ਪਾਣੀ ਦੀ ਘਾਟ ਹੋਈ ਹੈ ਪੰਜਾਬ ਉਹਦਾ ਕਾਰਨ ਹੈ। ਫਿਰ ਪੰਜਾਬ ਚ ਪਾਣੀ ਨਹੀਂ ਮਿਲਦਾ। ਬੰਦਾ ਪੰਜਾਬ ਦੀ ਹਾਲਾਤ ਦੇਖੋ ਤੁਸੀਂ ਵੈਸਟ ਵਿੱਚ ਚਲੇ ਜਾਓ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ। ਤੇ ਜਿੰਨਾ ਕ ਹੈ ਉਹ ਕੱਢਣ ਦੇ ਵਿੱਚ ਸਮਰਥ ਹੈ ਸਰਕਾਰ। ਉਦ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ। ਬਿਮਾਰੀਆਂ ਫੈਲ ਰਹੀਆਂ ਐ ਵੈਸਟ ਦੇ ਵਿੱਚ। ਮੈਂ ਸਭ ਤੋਂ ਵੱਡਾ ਕੰਸਰਨ ਮੇਰਾ ਇਹ ਹੈ ਕਿ ਪਰਸੋਂ ਵੈਸਟ ਹਲਕੇ ਦੇ ਵਿੱਚ ਹੀ ਕਿ ਸੈਂਟਰਲ ਹਲਕੇ ਦੇ ਵਿੱਚ ਇੱਕ ਡਾਕਾ ਵੱਜਿਆ ਦਾਤ ਲਿਆ ਕੇ ਬੰਦੇ ਨੂੰ ਘੇਰ ਲਿਆ ਤੇ ਦੁਕਾਨ ਨੂੰ ਲੁੱਟ ਕੇ ਲੈ ਗਿਆ ਇਹ ਹਾਲਾਤ ਬੈਸਟ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਪੈ ਜਾਂਦੇ ਇਹੇ ਜੀ ਖਬਰ ਤਾਂ ਲਾਏ ਕਰੋ ਚੱਜ ਨਾ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾਉਂਦਾ ਹ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਦਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ਥੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਅਰ ਸਾਰੀ ਦੁਕਾਨ ਲੁੱਟ ਲਏ ਗਿਆ ਪੈਸੇ ਜੋ ਵੀ ਪਿਆ ਸੀ ਇਹ ਹਾਲਾਤ ਤਾਂ ਇੱਥੇ ਹੋਏ ਵੀ ਹੈ ਹੁਕਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ ਪਰ ਜਾ ਕੇ ਆਓ ਉਹਨੂੰ ਪਤਾ ਲੱਗੇਗਾ ਜਲੰਧਰ ਦਾ ਹਾਲ ਕੀ ਹੈ ਤੁਸੀਂ ਬਾਹਰ ਸੋਸ਼ਾ ਜਾ ਕਰਕੇ ਰੋਡ ショਅ ਕਰਕੇ ਆ بڑے ਪੰਜ ਤਾਰਾ ਹੋਟਲ ਬੈਠ ਕੇ ਮੁਰ ਜਾਣਾ ਉਹਦੇ ਨਾਲ ਕੀ ਪੜਨਾ ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇਬਜ ਰਹੇ ਚੈਨੀਆਂ ਫੋਰੀਆਂ ਰਾਤ ਮੈਂ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਬਾੜੀਆਂ ਲਾ ਲਿਗੇ ਆ ਸਮੇਤ ਕਰਨ ਇੱਥੇ ਤੇ ਫਾੜ ਦਿੱਤੇ ਆ ਇਹ ਹਾਲਾਤ ਜਲੰਧਰ ਦੇ ਹੋਏ ਪਿਆ ਤੇ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਹਰ-ਬਾਹਰ ਰੂਟ ਸੋ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਇਲਾਕਿਆਂ ਤੇ ਸਾਡਾ ਤਾਂ ਬੰਦਾ ਉਹਨਾਂ ਜਾ ਕੇ ਰਾਣੀ